ਸੋ ਸਤਿਗੁਰ ਜੀ ਮੈਂ ਤੁਹਾਡਾ ਆਪਣਾ ਲਾਪਰੀ ਸੇ ਖੁਸ਼ੀਪੁਰ ਅੱਜ ਅਸੀਂ ਪਹੁੰਚਿਆ ਜਿਲ੍ਹਾ ਗਰਦਾਸਪੁਰ ਦੇ ਡੇਰਾ ਬਾਬਾ ਨਾਨਕ ਗੁਜਰਾ ਕਾਦੀਆਂ ਪਿੰਡ ਸੋ ਇਸ ਪਿੰਡ ਦੇ ਵਿੱਚ ਵੀ ਜਦੋਂ ਡੇਰਾ ਬਾਬਾ ਨਾਨਕ ਤੋਂ ਫਲੱਡ ਜਦੋਂ ਕਾਫੀ ਜਿਹੜਾ ਪਾਣੀ ਜਿਹੜਾ ਇਸ ਪਿੰਡ ਦੇ ਵਿੱਚ ਵੀ ਜਦੋਂ ਆ ਚੁੱਕਾ ਸੀ ਪਿੰਡ ਦੇ ਵਿੱਚ ਵੀ ਕਾਫੀ ਤੱਕ ਇਸ ਪਿੰਡ ਦੇ ਵਿੱਚ ਪਾਣੀ ਸੋ ਪਾਣੀ ਵੀ ਕਾਫੀ ਸੜਕਾਂ ਦੀ ਜਿਹੜਾ ਸੜਕ ਇਸ ਪਿੰਡ ਦੇ ਨਾਲੋਂ ਟੁੱਟ ਰਿਹਾ ਕਿਉਂਕਿ ਪਿੰਡ ਦਾ ਜਿਹੜਾ ਨਿਮਾ ਹੋਣ ਕਰਕੇ ਪਿੰਡ ਨੂੰ ਕਾਫੀ ਜੜੀ ਪਾਣੀ ਜਿਹੜੀ ਆ ਵਜੀ ਆ ਸੋ ਮੈਂ ਕੈਮਰਾਮੈਨ ਨੂੰ ਕਮਾਗਾ ਇੱਕ ਵਾਰ ਜਿਹੜੀਆਂ ਤਸਵੀਰਾਂ ਜਰੂਰ ਸਾਂਝੀਆਂ ਕਰ ਦਿੱਤੀਆਂ ਹਨ ਸੋ ਇਹ ਬਾੜੀਆਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਅੱਜ ਤੋਂ ਕਾਫੀ ਟਾਈਮ ਪਹਿਲਾਂ ਜਿਹੜੀਆਂ ਇਸ ਤਰ੍ਹਾਂ ਦੀਆਂ ਬਾੜੀਆਂ ਹੈ ਜਿਹੜੀਆਂ ਲੋਕ ਲੋਕ ਆਪਣੇ ਘਰਾਂ ਨੂੰ ਜਿਹੜੀਆਂ ਲਗਾਉਂਦੇ ਸਨ ਸੋ ਕੁਦਰਤੀ ਮਾਰ ਕਹਿ ਸਕਦੇ ਆ ਇੰਨੀ ਜਿਹੜੀ ਇਸ ਘਰ ਨੂੰ ਪਈ ਕਿ ਕੱਚੀਆਂ ਕੰਕੰਦਾ ਤਾਂ ਪਹਿਲਾਂ ਵੀ ਗਾਰੇ ਦੀ ਜਿਹੜੀ ਚਰਾਈ ਪਹਿਲਾਂ ਵੀ ਸੀ ਪਰ ਕੁਦਰਤੀ ਮਾਰ ਬਾਰਸ਼ਾਂ ਕਾਫੀ ਦਿਨਾਂ ਤੱਕ ਉਹ ਦੇ ਰਹੀਆਂ ਤਾਂ ਜਿਹੜੀ ਆ ਸ਼ੱਤ ਨੂੰ ਜਿਹੜੀ ਆ ਨੁਕਸਾਨ ਦਾ ਇੱਕ ਕਰਕੇ ਜਿਹੜੀ ਲੱਗੀ ਸੋ ਸਮਾਂ ਰਹਿੰਦੇ ਹੈ ਪਰਿਵਾਰਕ ਮੈਂਬਰ ਤਾਂ ਇਸ ਘਰ ਦੇ ਵਿੱਚੋਂ ਚਲੇ ਗਏ ਸਨ ਸੋ ਪਰਿਵਾਰਕ ਮ ਮੇਰਾ ਨਾਮ ਸ਼ਾਮੂ ਸੀ ਆ ਪਿੰਡ ਕਾਦੀਆਂ ਗੁਜਰਾ ਇਹ ਬਸਾਦ ਦੇ ਵਿੱਚ ਬਹੁਤ ਮਾੜਾ ਹਾਲ ਸੀ ਛੱਤ ਜਿਹੜੀ ਪਹਿਲਾਂ ਹੀ ਬਹੁਤ ਮਤਲਬ ਬਰਸਾਤਾਂ ਦੇ ਨਾਲ ਖਰਾਬ ਹੋ ਗਈ ਸੀ ਅਸੀਂ ਤੇ ਪਾਣੀ ਆਉਣ ਤੋਂ ਜਦੋਂ ਆਉਣ ਦੀ ਸੁਭਾਵਨਾ ਸੀ ਪਾਣੀ ਆਉਣ ਤੋਂ ਪਹਿਲਾਂ ਹੀ ਇੱਥੋਂ ਨਿਕਲ ਗਏ ਹਾਂ ਤੇ ਇਹ ਬਰਸਾਤ ਦੇ ਨਾਲ ਜਿਹੜੀ ਛਾਤਾ ਬਹੁਤ ਗਿਰ ਗਈ ਹੈ ਦਾ ਬਹੁਤ ਮੁਸ਼ਕਲ ਦੇ ਵਿੱਚ ਫਸੇ ਅਸੀਂ ਕਿਸੇ ਦੇ ਘਰ ਵਿੱਚ ਰਹਿ ਰਹੇ ਹਾਂ ਉਹਨਾਂ ਦਾ ਅਸੀਂ ਬਹੁਤ ਪਰੇਸ਼ਾਨ ਹਾਂ ਜੀ ਮਤਲਬ ਜਦੋਂ ਬਰਸਾਤ ਜਦੋਂ ਪਿੰਡ ਤੇ ਫਲੱਡ ਆ ਚੁੱਕਾ ਹੈ ਉਸ ਤੋਂ ਪਹਿਲਾਂ ਜਿਹੜਾ ਸਮਾਂ ਰਾਤ ਤੁਸੀਂ ਮਤਲਬ ਪ੍ਰਵਾਰਸਿਪ ਕਰ ਲਿਆ ਨਹੀਂ ਜੀ ਪਾਣੀ ਜਦੋਂ ਆਇਆ ਨਾ ਰਾਤ ਨੂੰ ਉਦੋਂ ਨਹੀਂ ਸਾਨੂੰ ਜਦੋਂ ਪਿੰਡ ਦੇ ਵਿੱਚ ਰੋਲਾ ਪਿਆ ਵੀ ਪਾਣੀ ਆ ਗਿਆ ਪਾਣੀ ਆ ਗਿਆ ਉਦੋਂ ਅਸੀਂ ਇੱਥੋਂ ਨਿਕਲ ਗਏ ਸੀ ਸਾਮਾਨ ਜਿਹੜਾ ਸਹੀ ਸਲਾਮਤ ਕੱਢ ਲਿਆ ਗਿਆ ਸਾਮਾਨ ਜਿਹੜੇ ਕੱਪੜੇ-ਕੁਪੜੇ ਵਿੱਚੇ ਰਹਿ ਗਏ ਬਾਕੀ ਮੋਟਾ-ਮੋਟਾ ਸਾਮਾਨ ਅਸੀਂ ਥੋੜਾ-ਬੋੜਾ ਕੱਢਿਆ ਜੀ ਕੋਈ ਨਾਜ ਫਸਲ ਤਾਂ ਜਿਹੜਾ ਰਸਈਆਂ ਸਾਮਾਨ ਉਹ ਬਚ ਗਿਆ ਕਿ ਜਨ ਨੁਕਸਾਨ ਨਹੀਂ ਕੋਈ ਨਹੀਂ ਜੀ ਦਾਣੇ ਵੀ ਖਰਾਬ ਹੋ ਗਏ ਨੇ ਕੱਪੜੇ-ਕੁਪੜੇ ਸਾਰੇ ਖਰਾਬ ਹੋ ਗਏ ਨੇ ਖਰਾਬ ਹੋ ਗਏ ਹਾਂ ਜੂ ਉਹ ਮਤਲਬ گاਉਂ ਮਤਲਬ ਗਰਮੀਆਂ ਦਾ ਮੌਸਮ ਹੀ ਜਾਂ ਸਰਦੀਆਂ ਦਾ ਮੌਸਮ ਹੋੜ ਜਾਈਆਂ ਤਲ ਲੋਕ ਹੁਣ ਜਿਵੇਂ ਮੈਨੂੰ ਤੁਸੀਂ ਦੱਸਦੇ ਕਿਸੇ ਦੇ ਘਰ ਰਹਿ ਰਹੇ ਜੋ ਮਤਲਬ ਇੰਨੀਆਂ ਜਿਹੜੀਆਂ ਗਰਾਂਡਾਂ ਭਰੀਆਂ ਜਾਂਦੀਆਂ ਨੇ ਲੋਕਾਂ ਨੂੰ ਮਤਲਬ ਹੱਫਲਾੜ ਨੂੰ ਲਾ ਕੇ ਭਰੀ ਹੋਈਆਂ ਤੁਹਾਡੇ ਤੱਕ ਇਹਨੇ ਪਹੁੰਚ ਨਹੀਂ ਕੀਤੀ ਜੀ ਪਹੁੰਚ ਕੀਤੀ ਆ ਪਰ ਆਏ ਨੇ ਉਹਨਾਂ ਨੇ ਖੜੀ ਆ ਵੀਡੀਓ ਵਾਡੀਓ ਬਣਾ ਕੇ ਫਰਾਜੇ ਤੇ ਕਿ ਮਿਲਿਆ ਕੁਝ ਨਹੀਂ ਹੈ ਜੀ ਕੀ ਜਿਹੜੀ ਦਾਨੀ ਸੱਜਣਾਂ ਦੇ ਸਮਾਜੇ ਵੀ ਸਸਤਾ ਨੇ ਜਿਹੜੀਆਂ ਇਦਾਂ ਦੇ ਜਿਹੜੇ ਫਲੜ ਦੇ ਦੌਰਾਨ ਜਿਹੜੇ ਘਰ ਨੇ ਸਾਂਦਾ ਕਿਉਂਕਿ ਮਦਦ ਕਰ ਰਹੇ ਤੁਹਾਡੇ ਤੱਕ ਅੱਧੀ ਕਹਨੇ ਪਹੁੰਚ ਨਹੀਂ ਕੀਤੀ ਨਹੀਂ ਅਜੇ ਤੱਕ ਸਾਡੇ ਤੱਕ ਕੋਈ ਨਹੀਂ ਪਹੁੰਚਿਆ ਜੀ ਬਿਲਕੁਲ ਸਹੀ ਹਾਂਜੀ ਕਿਉਂਕਿ ਕਾਹਦਾ ਕੰਮ ਕਰਦੇ ਮੈਂ ਮਜ਼ਦੂਰੀ ਦਾ ਕੰਮ ਕਰਦਾ ਹਾਂ ਕੀ ਚੱਕਰ ਹੋਇਆ ਪਹਿਲਾਂ ਵੀ ਕੱਚੇ ਸਨ ਮਤਲਬ ਇਹਨਾਂ ਨੂੰ ਨਹੀਂ ਮਤਲਬ ਕੀਤਾ ਗਿਆ ਮਤਲਬ ਲੈਟਰ ਜੀ ਤਬਦੀਲ ਕੀਤਾ ਗਿਆ ਹੁਣ ਬਿਲਕੁਲ ਨੁਕਸਾਨਦਾਈ ਕਿਉਂਕਿ ਕੀ ਇਹਨਾਂ ਨੂੰ ਭਰਪਾਈ ਹੋ ਰਹੀ ਜਾਈ ਇਹ ਭਾਜੀ ਹੁਣ ਵੇਖੋ ਘਰ ਦਾ ਗੁਜ਼ਾਰਾ ਜਰਾ ਵਾ ਹੁਣ ਜਰਾ 3-400 ਰੁਪਏ ਦਿਹਾੜੀ ਲੈਣ ਵਾਲਾ ਉਹ ਘਰ ਦਾ ਸਾਰੀਆਂ ਚੀਜ਼ਾਂ ਮੋਲਦੀਆਂ ਆ ਗਈਆਂ ਬਿਮਾਰੀ ਵੀ ਮੈਂ ਠੀਕ ਨਹੀਂ ਰਹਿਂਦਾ ਮੈਨੂੰ ਸਾਹ ਦੀ ਪ੍ਰੋਬਲਮ ਹੈ ਮੇਰੀ ਉਹਦੀ ਵੀ ਦਵਾਈ ਚੱਲ ਰਹੀ ਹੈ ਘਰ ਦੇ ਵੀ ਬਿਮਾਰ ਰਹਿੰਦੇ ਨੇ ਬੱਚੇ ਦੋ ਨੇ ਉਹ ਛੋਟੇ ਨੇ ਪੜ ਰਹੇ ਨੇ ਤੇ ਫਿਰ ਇਸ ਇਨੀ ਆਮਦਨ ਨਾਲ ਇਹ ਜਿਹੜਾ ਮੈਂ ਨਹੀਂ ਮਕਾਨ ਜਿਹ ਮਹਲ ਜਿਹੜੀਆਂ ਦਾਨੀ ਸੱਜਣਾਂ ਜਾਂ ਸਮਾਜ ਸੇਵੀ ਸੱਜਣਾਂ ਮਦਦ ਕਰ ਲੋਕਾਂ ਦੀ ਸਾਹਤ ਹੋ ਰਹੀ ਨੇ ਕਈ ਪੁਆ ਵੀ ਦਿੱਤੇ ਨੇ ਤੇ ਕਈ ਪਿਆ ਵੀ ਰਹੇ ਨੇ ਮਹਲ ਕੀ ਤੁਹਾਡੀ ਮਦਦ ਕਰਨੀ ਚਾਹੀਦੀ ਹਾਂਜੀ ਮੈਂ ਤੇ ਭਾਜੀ ਇਹੋ ਬੇਨਤੀ ਕਰਨਾ ਵੀ ਮੇਰੀ ਮਦਦ ਕੀਤੀ ਐ ਤੇ ਮੇਰਾ ਮਕਾਨ ਬਣ ਜਾਏ ਮੈਂ ਬਹੁਤ ਪਰੇਸ਼ਾਨ ਹਾਂ ਉਹ ਲੈਟਰਲ ਬਣ ਜਾਏ ਕਿ ਜਾਂ ਬਾਲਿਆ ਵਾਲਾ ਬਣ ਜਾਏ ਮੈਂ ਤਾਂ ਕੋਸ਼ਿਸ਼ ਹੋਵੇ ਤੇ ਮੈਨੂੰ ਲੈਂਟਰ ਵਾਲਾ ਹੀ ਬਣ ਜਾਏ ਮੈਂ ਕਿਤੇ ਲੈਂਟਰ ਵਾਲੇ ਕਮਰੇ ਚ ਰਹਿ ਕੇ ਵੇਖ ਲਾਂ ਮਹਲ ਹੁਣ ਜਿਹੜੀ ਦਰਦ ਦਰਦੀ ਠੋਕਰੇ ਖਾ ਰਹੀ ਕਿਸੇ ਦੇ ਮੱਲੂ ਕਰ ਰਹਿਣ ਮੱਲੂ ਰਹੇ ਨੇ ਹੁੰਦੇ ਉਹ ਭਾਜੀ ਮੈਂ ਆ ਕੇ ਦੀ ਵਿਹਲੀ 'ਚ ਰਹਿ ਰਹਿਆ ਹਾਂ ਉਹਨਾਂ ਦਾ ਤੋੜੀ ਵਾਲਾ ਕਮਰਾ ਸੀ ਉਹਦੇ ਵਿੱਚ ਮੈਂ ਸਾਫ਼ ਕਰਕੇ ਤਾਂ ਦੀ ਵਿਹਲੀ 'ਚ ਰਹਿ ਰਿਹਾ ਆਪਣਾ ਟਾਈਮ ਪਾਸ ਕਰ ਰਿਹਾ ਕਿੰਨਾ ਟਿਕਣਾ ਸਮਾਂ ਹੋ ਗਿਆ ਮੈਨੂੰ ਘਟੋ ਘਟ 3-4 ਮਹੀਨੇ ਹੋ ਹੀ ਗਏ ਹਾਂਜੀ ਸੋ ਸਾਡੇ ਨਾਲ ਹੋਰ ਪਰਿਵਾਰਕ ਮੈਂਬਰ ਨੇ ਜਰੂਰ ਗੱਲਬਾਤ ਕਰ ਲੈਣ ਹੱਸ ਜੀ ਕਰ ਮੈਂ ਕਹਿੰਦੇ ਆ ਫੇ ਮਤਲਬ ਪਾਣੀ ਜੋ ਆਉਂਦਾ ਹੈ ਨਾ ਉਹਨਾਂ ਦਾ ਸਾਰਾ ਕਮਰਾ ਜਿਹੜਾ ਡਿੱਗ ਪਿਆ ਦਾ ਤੇ ਇਹ ਕੋਸ਼ਿਸ਼ ਕੀਤੀ ਜਾ ਵੀ ਬੰਝੇ ਮਤਲਬ ਜਿਵੇਂ ਮਤਲਬ ਨੁਕਸਾਨ ਤਾਂ ਹੀ ਕੋਇਆ ਪਰਿਵਾਰਕ ਮੈਂ ਬਤ ਉਹ ਤਾਂ ਪਹਿਲਾਂ ਸਮਰ ਰਹੇ ਤੁਸੀਂ ਪਹਿਲਾਂ ਇੱਥੇ ਜਰਾ ਜਾ ਚੁੱਕੇ ਹਾਂ ਹਾਂਜੀ ਹਾਂਜੀ ਕੀ ਮੰਗ ਜਿਹੜੀ ਲਾ ਆ ਜੂਗਾ ਇਹੋ ਇਹ ਮਤਲਬ ਵੀ ਪਾਣੀ ਦੇ ਨਾਲ ਜ਼ਿਆਦਾ ਖਰਾਬ ਹੋ ਗਿਆ ਤਾਂ ਸਮਾਨ ਵੀ ਖਰਾਬ ਹੋ ਗਿਆ ਦਾ ਇਹ ਮਦਦ ਕੀਤੀ ਆ ਮੈਂ ਪਹਿਲਾਂ ਵੀ ਮੈਂ ਦੇਖਿਆ ਵੀ ਕਮਰੇ ਕੱਚੇ ਸੀ ਕੀ ਮਤਲਬ ਦੇਲ ਕੀਤਾ ਵੀ ਇਹਨਾਂ ਨੂੰ ਪੱਕੇ ਕਰ ਲੀਏ ਨਹੀਂ ਨਹੀਂ ਪਹੁੰਚੀ ਨਹੀਂ ਭਾਈ ਹਾਂਜੀ ਕੋਈ ਸਮਾਨ ਜਿਹੜਾ ਕੋਈ ਮਤਲਬ ਬਚ ਸਕਿਆ ਕਿ ਜਾਂ ਸਾਰਾ ਖਰਾਬ ਹੋ ਗਿਆ ਸਾਰਾ ਖਰਾਬ ਹੋ ਗਿਆ ਨਾ ਉਹ ਗਾਉਣ ਚ ਵਾਲੀ ਮੌਸਮ ਆਉਣ ਵਾਲਾ ਕੋਈ ਮਤਲਬ ਜਿਹੜੇ ਕੱਪੜੇ ਹੁੰਦੇ ਸਨ ਹਾਂਜੀ ਉਹ ਵੀ ਖਰਾਬ ਹੋ ਗਏ ਤੁਸੀਂ ਹਾਂਜੀ ਉਹ ਸੋਈ ਦੀ ਜਿਵੇਂ ਕਣਕ ਵਗਾਰਾ ਜਿੱਦਾਂ ਹੁੰਦੇ ਦਾਣਾ ਪੱਕਾ ਦੋ ਵੀ ਉਹ ਵੀ ਖਰਾਬ ਹੋ ਗਏ ਹਾਂਜੀ ਕਿਸੇ ਜਦਾਨੀ ਸੱਜਣ ਨੂੰ ਜਾਂ ਸਮਾਸੇ ਵੀ ਨਹੀਂ ਮਦਦ ਕਰਨੀ ਕਿਹੜਾ ਪਿੰਡ ਤੇ ਕਿਹੜਾ ਜਣਾ ਗੁਜਰਾ ਨੇ ਕਾਦਿਆ ਗੁਗਰਾ ਪਿੰਡ ਹੈ ਪਿੰਡ ਜਿਲ੍ਹਾ ਗੁਰਦਾਸਪੁਰ ਡੇਰਾ ਬੱਬਾ ਨਾਨਕ ਸੋ ਇਹ ਜਿਲ੍ਹਾ ਗੁਰਦਾਸਪੁਰ ਡੇਰਾ ਬੱਬਾ ਨਾਨਕ ਕੋਰੀਡੋਰਦਨ ਦੇ ਨੇੜੇ ਪਿੰਡ ਹੈ ਗੁਜਰਾ ਕਾਦਿਆ ਪਿੰਡ ਹੈ ਸੋ ਤਸਵੀਰਾਂ ਜਿਹੜੀਆਂ ਨੇ ਉਹ ਤੁਸੀਂ ਜਿਹੜੀਆਂ ਉਹ ਦੇਖ ਸਕਦੇ ਜੀ ਜੋ ਕਰਦੀਆਂ ਸੋ ਲੋੜਵੰਦ ਪਰਿਵਾਰ ਆ ਜਿਹੜਾ ਨਹੀਂ ਇੰਨੀ ਪਹੁੰਚ ਆ ਗਈ ਪਹਿਲਾਂ ਵੀ ਜਿਹੜੇ ਕਮਰਿਆਂ ਦੀ ਹਾਲਤ ਕੋਈ ਏਡੀ ਵਧੀਆ ਨਹੀਂ ਸੀ ਗਰੀ ਦੀ ਚਣਾਈ ਸੀ ਸੋ ਅੰਦਰ ਦਾ ਤੁਹਾਨੂੰ ਜਿਹੜੀਆਂ ਤਸਵੀਰਾਂ ਨਹੀਂ ਦਿਖਾ ਸਕਦੇ ਕਿਉਂਕਿ ਕਿਸ ਵਕਤ ਉੱਤੋਂ ਜਿਹੜਾ ਬੱਲਾ ਜਾਂ ਏਟ ਡਿੱਗ ਸਕਦੀ ਆ ਫਿਰ ਵੀ ਜਿਹੜੇ ਦਾਨੀ ਸੱਜਣ ਨੇ ਜਾਂ ਸਮਾਜ ਸੇਵੀ ਸਹਿਯੋਗ ਨਾਲ ਲੋੜਵੰਦ ਪਰਿਵਾਰਾਂ ਦੀ ਜਿਹੜੀ ਮਦਦ ਕਰ ਰਹੇ ਨੇ ਜਾਂ ਹੋ ਵੀ ਰਹੀ ਆ ਸੋ ਇੱਕ ਵਾਰੀ ਇਹਨਾਂ ਪਰਿਵਾਰਾਂ ਦੇ ਵੱਲ ਵੀ ਜਿਹੜਾ ਆ ਕੇ ਦੇਖਣ ਤਾਂ ਪਿੰਡ ਦੇ ਵਿੱਚ ਚਾਤੀਮਾਨ ਤਾਂ ਲੋੜਵੰਦ ਪਰਿਵਾਰ ਆ ਇਸ ਦੀ ਮਦਦ ਜ਼ਰੂਰ ਕਰਨ ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਾਪ